ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਸਭ ਤੋਂ ਦਰਸ਼ਨ ਦੀਦਾਰੇ ਕਰਕੇ ਜਾ ਰਹੇ ਹਾਂ ਗੁਰਦੁਆਰਾ ਹਾਂਡੀ ਸਾਹਿਬ ਵਿਖੇ। ਗੁਰਦੁਆਰਾ ਹਾਂਡੀ ਸਾਹਿਬ ਇੱਥੋਂ ਥੋੜ੍ਹਾ ਜਿਹਾ ਹਟਵਾਂ ਵਾ ਅਤੇ ਮੈਂ ਸੰਗਤਾਂ ਨੂੰ ਦੱਸ ਵੀ ਦੇਵਾਂ ਕਿ ਇੱਥੇ ਜਿਹੜਾ ਜਦੋਂ ਗੁਰਦੁਆਰਾ ਹਾਂਡੀ ਸਾਹਿਬ ਆਪਾਂ ਜਾਂਦੇ ਹਾਂ ਅਤੇ ਜਿਹੜਾ ਇਲਾਕਾ ਆਉਂਦਾ ਵਾ ਇੱਧਰ ਪਟਨਾ ਸਾਹਿਬ ਦੇ ਜਿੰਨੇ ਸਰਕਾਰੀ ਦਫ਼ਤਰ ਨੇ ਜਾਂ ਕੋਈ ਹੋਰ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਕਿ ਵਿਧਾਨ ਸਭਾ ਲਾ ਲਓ ਇੱਥੋਂ ਦੀ, ਅਤੇ ਇੱਥੋਂ ਦੇ ਸੈਕਟਰੀਏਟ, ਜਿੰਨੀਆਂ ਵੀ ਸਾਰੀਆਂ ਇਮਾਰਤਾਂ ਨੇ ਸਾਰੀਆਂ ਰਸਤੇ ਵਿੱਚ ਆਉਂਦੀਆਂ ਨੇ, ਉਹਦੇ ਕਰਕੇ ਟਾਈਮ ਕਾਫੀ ਹੋ ਗਿਆ ਵਾ ਅਤੇ ਧੁੱਪ ਚੜ੍ਹਨ ਨਾਲ ਗਰਮੀ ਵਧਣ ਲੱਗੀ ਆ। ਅਸੀਂ ਆਪਣੀ ਮੰਜ਼ਿਲ ਨੂੰ ਰਵਾਨਾ ਹੋ ਗਏ ਹਾਂ। ਅਤੇ ਸੋ ਬਿਹਾਰ ਦੇ ਵਿੱਚ ਡਿਵੈਲਪਮੈਂਟ ਜਿਹੜੀ ਆ ਉਹ ਵੀ ਵਧੀਆ ਹੋਈ ਆ, ਸੜਕਾਂ ਸੋਹਣੀਆਂ ਵਾ, ਜਿਸ ਕਰਕੇ ਇੱਥੋਂ ਜਾਣ ਦੇ ਵਿੱਚ ਕੋਈ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆ ਰਹੀ। ਇਹ ਸਾਡੀ ਹੁਣ ਜਿਹੜੀ ਆ ਗੱਡੀ ਆ ਇਹ ਗੰਗਾ ਘਾਟ ਵਾਲੇ ਪਾਸੇ ਚਲ ਗਈ ਆ। ਗੰਗਾ ਨਦੀ ਸਾਹਮਣੇ ਦਿਖਾਈ ਦੇ ਰਹੀ ਆ ਅਤੇ ਇੱਥੇ ਬਹੁਤ ਹੀ ਵਧੀਆ ਦ੍ਰਿਸ਼ ਵੇਖਣ ਨੂੰ ਮਿਲ ਰਿਹਾ ਵਾ। ਅਤੇ ਇੱਥੋਂ ਅਸੀਂ ਫਿਰ ਅੰਦਰ ਨੂੰ ਹੋ ਗਏ ਹਾਂ। ਹੁਣ ਕੁਛ ਬਾਜ਼ਾਰ ਦੇ ਰਸਤਿਆਂ ਥਾਣੀ ਹੋ ਕੇ ਹੋਏ ਹੁੰਦੇ ਹੋਏ ਅਸੀਂ ਜਾ ਰਹੇ ਹਾਂ ਗੁਰਦੁਆਰਾ ਹਾਂਡੀ ਸਾਹਿਬ। ਗੁਰਦੁਆਰਾ ਹਾਂਡੀ ਸਾਹਿਬ ਜਿਹੜਾ ਵਾ ਉਹ ਗੰਗਾ ਨਦੀ ਦੇ ਬਿਲਕੁਲ ਕਿਨਾਰੇ ਦੇ ਉੱਤੇ ਆ, ਲੇਕਿਨ ਕੋਈ ਮੇਨ ਰਸਤਾ ਨਾ ਹੋਣ ਕਰਕੇ ਸਾਨੂੰ ਇਹਨਾਂ ਗਲੀ ਮੁਹੱਲਿਆਂ ਦੇ ਵਿੱਚੋਂ ਦੀ ਜਿਹੜੇ ਬਾਜ਼ਾਰ ਆ ਉੱਥੋਂ ਦੀ ਜਾਣਾ ਪੈਂਦਾ ਵਾ। ਅਤੇ ਅਸੀਂ ਹੁਣ ਬਸ ਥੋੜ੍ਹੇ ਸਮੇਂ ਵਿੱਚ ਸਾਡੀ ਗੱਡੀ ਦੇ ਡਰਾਈਵਰ ਦੇ ਦੱਸ।
ਸੋ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਹਾਂਡੀ ਸਾਹਿਬ 'ਤੇ। ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਇਹ ਗੁਰਦੁਆਰਾ ਗੰਗਾ ਨਦੀ ਦੇ ਬਿਲਕੁਲ ਕੰਢੇ ਦੇ ਉੱਤੇ ਬਣਿਆ ਵਾ ਅਤੇ ਦੱਸਦੇ ਆ ਕਿ ਗੰਗਾ ਨਦੀ ਹੁਣ ਕਾਫੀ ਹਟਵੀਂ ਜਿਹੜੀ ਆ ਉਹ ਹੁਣ ਚੱਲਦੀ ਆ। ਇੱਧਰਲੇ ਪਾਸੇ ਹੁਣ ਮੈਦਾਨ ਬਣ ਗਿਆ ਵਾ, ਕਿਉਂਕਿ ਕੋਈ ਅੱਗੇ ਪੁਲ ਬਣ ਰਿਹਾ, ਜਿਸ ਕਰਕੇ ਇੰਜੀਨੀਅਰ ਜਿਹੜੇ ਆ ਉਹਨਾਂ ਨੇ ਇਹਦਾ ਜਿਹੜਾ ਵਹਿਣ ਆ ਇੱਕ ਪਾਸੇ ਨੂੰ ਕਰ ਦਿੱਤਾ ਵਾ। ਅਤੇ ਪਹਿਲਾਂ ਦੱਸਦੇ ਸੀ ਕਿ ਗੁਰਦੁਆਰਾ ਸਾਹਿਬ ਦੇ ਨਾਲ ਹੀ ਜਿਹੜੀ ਗੰਗਾ ਨਦੀ ਉਹ ਚੱਲਦੀ ਸੀ। ਗੁਰਦੁਆਰਾ ਸਾਹਿਬ ਵਿਖੇ ਬਾਬਾ ਜੀ ਨੇ ਦੱਸਿਆ ਕਿ ਇਹ ਗੁਰਦੁਆਰਾ ਤਖਤ ਸ੍ਰੀ ਪਟਨਾ ਸਾਹਿਬ ਤੋਂ ਵੀਹ ਕਿਲੋਮੀਟਰ ਦੂਰੀ 'ਤੇ ਪੈਂਦਾ ਵਾ। ਜਦੋਂ ਬਾਲ ਗੋਬਿੰਦ ਰਾਏ ਜੀ ਆਪਣੇ ਪਰਿਵਾਰ ਸਮੇਤ ਸ੍ਰੀ ਅਨੰਦਪੁਰ ਸਾਹਿਬ ਜਾਣ ਲਈ ਚਾਲੇ ਤਾਂ ਇੱਥੇ ਬਹੁਤ ਸਾਰੀਆਂ ਸੰਗਤਾਂ ਨਾਲ ਉਹਨਾਂ ਨੇ ਪੜਾਅ ਕੀਤਾ। ਦਾਨਾਪੁਰ ਵਿਖੇ ਇਸ ਸਥਾਨ ਦੇ ਉੱਤੇ ਜਮਨਾ ਦੇਵੀ ਜੋ ਮਾਤਾ ਜੀ ਇੱਥੇ ਉਹਨਾਂ ਵਾਸਤੇ ਖਿਚੜੀ ਬਣਾ ਕੇ ਲਿਆਏ ਅਤੇ ਗੁਰੂ ਜੀ ਨੇ ਉਹ ਖਿਚੜੀ ਜਿਹੜੀ ਆ ਉਹਦੇ ਉੱਤੇ ਜੋ ਹਾਂਡੀ 'ਚ ਪਕਾਈ ਹੋਈ ਸੀ ਉਹਦੇ ਉੱਤੇ ਰੁਮਾਲ ਨਾਲ ਢੱਕ ਕੇ ਅਤੇ ਅਰਦਾਸ ਕੀਤੀ। ਉਸ ਉਪਰੰਤ ਉਹਨਾਂ ਨੇ ਸੰਗਤਾਂ ਨੂੰ ਇਹ ਖਿਚੜੀ ਵਰਤਾਉਣ ਵਾਸਤੇ ਕਿਹਾ ਅਤੇ ਜਦੋਂ ਸਾਰੀਆਂ ਸੰਗਤਾਂ ਨੂੰ ਖਿਚੜੀ ਵਰਤਾ ਦਿੱਤੀ ਗਈ ਤਾਂ ਉਹ ਹਾਂਡੀ ਉਸੇ ਤਰ੍ਹਾਂ ਖਿਚੜੀ ਨਾਲ ਭਰੀ ਹੋਈ। ਅੱਜ ਵੀ ਸੰਗਤਾਂ ਨੂੰ ਇੱਥੇ ਜੋ ਹਾਂਡੀ ਨਾਲ ਦੁਆਰਾ ਬਣਾਈ ਹੋਈ ਖਿਚੜੀ ਆ ਉਹਦਾ ਲੰਗਰ ਛਕਾਇਆ ਜਾਂਦਾ ਵਾ ਔਰ ਸੰਗਤਾਂ ਬਹੁਤ ਹੀ ਸ਼ਰਧਾ ਦੇ ਨਾਲ, ਖੁਸ਼ੀ ਦੇ ਨਾਲ ਉਹ ਲੰਗਰ ਜਿਹੜੇ ਛਕਦੀਆਂ ਹਨ। ਹੁਣ ਅਸੀਂ ਦਰਸ਼ਨ ਕਰਨ ਵਾਸਤੇ ਜਾ ਰਹੇ ਹਾਂ ਗੁਰਦੁਆਰਾ ਗੁਰੂ ਕਾ ਬਾਗ। ਸੋਲਾਂ ਸੌ ਸੱਤਰ ਈਸਵੀ ਵਿੱਚ ਅਸਾਮ ਤੋਂ ਜਦੋਂ ਗੁਰੂ ਸਾਹਿਬ ਪ੍ਰਚਾਰ ਕਰਨ ਉਪਰੰਤ ਇੱਥੇ ਵਾਪਸ ਪਰਤੇ ਤਾਂ ਪਟਨਾ ਸਾਹਿਬ ਤੋਂ ਚਾਰ ਕਿਲੋਮੀਟਰ ਦੂਰੀ 'ਤੇ ਸਥਿਤ ਇਸ ਸਥਾਨ ਦੇ ਉੱਤੇ ਨਵਾਬ ਕਰੀਮ ਬਖਸ਼ ਅਤੇ ਰਹੀਮ ਬਖਸ਼ ਦੇ ਬਾਗ ਵਿੱਚ ਪਹੁੰਚੇ। ਉਹਨਾਂ ਦੇ ਚਰਨ ਪੈਣ ਨਾਲ ਇਹ ਸੁੱਕਾ ਹੋਇਆ ਬਾਗ ਜਿਹੜਾ ਵਾ ਇਹ ਹਰਾ ਹੋ ਗਿਆ।
ਇਹ ਸੁਣ ਕੇ ਨਵਾਬ ਭਰਾ ਜਦੋਂ ਗੁਰੂ ਜੀ ਪਾਸ ਆਏ ਤਾਂ ਗੁਰੂ ਜੀ ਨੇ ਕਿਹਾ ਕਿ ਇਹ ਬਾਗ ਕਿਸ ਦਾ ਹੈ? ਤਾਂ ਉਹਨਾਂ ਕਿਹਾ ਕਿ ਇਹ ਬਾਗ ਗੁਰੂ ਦਾ ਬਾਗ ਹੈ। ਸੋ ਇਸ ਸਥਾਨ ਦੇ ਉੱਤੇ ਗੁਰੂ ਜੀ ਦਾ ਸਰਬ ਲੋਹ ਦਾ ਕੜਾ, ਉਹਨਾਂ ਵੱਲੋਂ ਕੀਤੀ ਹੋਈ ਨਿੰਮ ਦੀ ਦਾਤਣ ਜੋ ਰੁੱਖ ਦਾ ਰੂਪ ਧਾਰ ਚੁੱਕਾ ਧਾਰਨ ਕਰ ਚੁੱਕੀ ਆ, ਅਤੇ ਇੱਕ ਪਵਿੱਤਰ ਖੂਹ। ਇੱਥੇ ਜਿਹੜੇ ਵੀ ਸਿੱਖ ਆਉਂਦੇ ਨੇ, ਆ ਕੇ ਇੱਕ ਪੌਦਾ ਲਗਾਉਂਦੇ ਨੇ ਔਰ ਸਰੋਵਰ ਵਿੱਚ ਆ ਕੇ ਇਸ਼ਨਾਨ ਕਰਦੇ ਨੇ, ਬੰਦ ਇਸ਼ਨਾਨਾ ਕਰਦੇ ਨੇ ਅਤੇ ਗੁਰਦੁਆਰਾ ਸਾਹਿਬ ਵਿੱਚ। ਸੋ ਹੁਣ ਅਸੀਂ ਇਸ ਸਥਾਨ ਤੋਂ ਦਰਸ਼ਨ ਕਰਕੇ ਵਾਪਸ ਫਿਰ ਗੁਰਦੁਆਰਾ। ਅੰਮ੍ਰਿਤ ਵੇਲੇ ਹੀ ਤਖਤ ਸ੍ਰੀ ਪਟਨਾ ਸਾਹਿਬ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ। ਇੱਥੇ ਲੰਮਾ ਸਮਾਂ ਬੈਠ ਕੇ ਗੁਰਬਾਣੀ ਸਰਵਣ ਕੀਤੀ। ਇਸ ਉਪਰੰਤ ਪਿੰਨੀ ਪ੍ਰਸ਼ਾਦ ਜਿਹੜਾ ਅਸੀਂ ਆਪ ਕਰਵਾਉਣਾ ਸੀ ਅਤੇ ਕੁਝ ਸੰਗਤਾਂ ਵੱਲੋਂ ਸਾਨੂੰ ਸੇਵਾ ਭੇਜੀ ਗਈ ਸੀ, ਅਸੀਂ ਕਰਵਾਇਆ। ਇੱਥੋਂ ਫਿਰ ਅਸੀਂ ਆਪਣੀ ਮੰਜ਼ਿਲ ਵੱਲ ਰਵਾਨਾ ਹੋਏ। ਮੈਂ ਦੱਸ ਦਿਆਂ ਕਿ ਇਹ ਰਸਤਾ ਜਿਹੜਾ ਵਾ ਬਹੁਤ ਹੀ ਸ਼ਾਰਟਕਟ ਰਸਤਾ ਵਾ, ਜਿਹੜਾ ਗੁਰਦੁਆਰਾ ਬਾਲ ਲੀਲਾ ਸਾਹਿਬ ਨੂੰ ਜਾਂਦਾ ਵਾ। ਮਸਾਂ ਕੁਝ ਤਿੰਨ ਚਾਰ ਸੌ ਮੀਟਰ ਹੀ ਹੋਣਾ ਵਾ। ਸਾਨੂੰ ਇਹਦਾ ਪਹਿਲਾਂ ਨਹੀਂ ਸੀ ਪਤਾ। ਰਾਤ ਸਮੇਂ ਅਸੀਂ ਅਸੀਂ ਉਦੋਂ ਥਰੀ ਵੀਲਰ 'ਤੇ ਗਏ ਸੀ ਦੂਸਰੇ ਰਸਤੇ। ਸੋ ਮੇਰੇ ਸਾਥੀ ਡਾਕਟਰ ਬੁੱਟਰ ਸਾਹਿਬ ਇਹ ਥੋੜ੍ਹੇ ਜਿਹੇ ਤੇਜ਼ੀ ਨਾਲ ਜਾ ਰਹੇ ਆ, ਅਤੇ ਮੈਂ ਤੁਹਾਨੂੰ ਦੱਸ ਦਿਆਂ ਕਿ ਅਸੀਂ ਇਸ ਰਸਤੇ ਦੇ ਵਿੱਚ ਵੀ ਦੇਖਿਆ ਕਿ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਖਾਸ ਕਰਕੇ ਸਿੱਖ ਸੰਗਤ ਆ, ਉਹ ਉਹਨਾਂ ਦਾ ਆਵਾਜਾਈ ਕਾਫੀ ਸੀ। ਇੱਥੇ ਸੰਗਤਾਂ ਬਹੁਤ ਸਵੇਰ ਤੋਂ ਹੀ ਆ ਰਹੀਆਂ ਸਨ, ਅਤੇ ਸੋ ਅਸੀਂ ਅਜੇ ਦੇਖ ਹੀ ਰਹੇ ਸੀ ਕਿ ਸੰਗਤਾਂ ਦਾ ਆਉਣ ਜਾਣ ਦਾ ਰਸਤਾ ਜਿਹੜਾ ਕਿ ਇੰਨੇ ਚਿਰ ਨੂੰ ਗੁਰਦੁਆਰਾ ਬਾਲ ਲੀਲਾ ਸਾਹਿਬ ਦੇ ਗੇਟ 'ਤੇ ਅਸੀਂ ਪਹੁੰਚ ਹੀ ਗਏ ਹਾਂ। ਸੋ ਹੁਣ ਅਸੀਂ ਅਗਲੇ ਪੜਾਅ ਦੀ ਤਿਆਰੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤਖਤ ਸ੍ਰੀ ਪਟਨਾ ਸਾਹਿਬ ਤੋਂ ਆਪਣੀ ਇਹ ਯਾਤਰਾ ਪੂਰੀ ਕਰਕੇ ਅੰਮ੍ਰਿਤਸਰ ਨੂੰ ਵਾਪਸ ਰਵਾਨਾ ਹੋਣ ਲੱਗੇ ਹਾਂ। ਸਾਡੀ ਫਲਾਈਟ ਜਿਹੜੀ ਆ ਅੱਜ ਕੋਈ ਸਾਢੇ ਕੁ ਚਾਰ ਵਜੇ ਨੂੰ ਇੱਥੋਂ ਅਸੀਂ ਰਵਾਨਾ ਹੋਣਾ ਵਾ, ਅਤੇ ਗੁਰਦੁਆਰਾ ਸਾਹਿਬ ਦੀਆਂ ਬੱਸਾਂ ਜਿਹੜੀਆਂ ਵਾ ਇੱਕ ਵਜੇ ਸਾਨੂੰ ਬੱਸ ਜਿਹੜੀ ਆ ਹੁਣ ਛੱਡਣ ਵਾਸਤੇ ਚੱਲੀ ਆ। ਸਾਡੇ ਨਾਲ ਹੋਰ ਵੀ ਸੰਗਤ ਹੈਗੀ ਆ। ਸੋ ਅਸੀਂ ਵੱਖ-ਵੱਖ ਗੁਰੂ ਧਾਮਾਂ ਦੇ ਦਰਸ਼ਨ ਕਰਕੇ ਬਹੁਤ ਹੀ ਮਨ ਪ੍ਰਸੰਨ ਹੋਇਆ ਵਾ। ਸੋ ਇਹ ਯਾਤਰਾ ਬਹੁਤ ਹੀ ਵਧੀਆ ਰਹੀ ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਰਮਾਤਮਾ ਦਾ ਜਿਨ੍ਹਾਂ ਨੇ ਇਹ ਸਾਨੂੰ ਸਾਡੇ ਤੇ ਬਖਸ਼ਿਸ਼ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਭੂਰੀ ਵਾਲਿਆਂ ਦੇ ਵੱਲੀ ਕਾਰ ਸੇਵਾ ਚੱਲ ਰਹੀ ਆ। ਉਹਨਾਂ ਵੱਲੋਂ ਸੰਗਤਾਂ ਲਈ ਗੱਡੀਆਂ ਦਾ ਪ੍ਰਬੰਧ ਕੀਤਾ ਜਾਂਦਾ ਵਾ। ਸੰਗਤ ਦੇ ਹਿਸਾਬ ਨਾਲ ਜੇ ਸੰਗਤ ਵੱਧ ਹੋਵੇ ਤੇ ਗੱਡੀ ਜਿਹੜੀ ਆ ਉਹ ਵੱਡੀ ਭੇਜਦੇ ਆ, ਜੇ ਥੋੜ੍ਹੀਆਂ ਹੋਣ ਸੰਗਤਾਂ।